ਅਜੀ ਹੋ ਗਿਆ ਸਾ ਮੈਂ ਜਿੱਤੂ ਬਾਦਲ ਨੂੰ ਸ਼ੁਕਰਾਨਾ ਕਰਨ ਦਾ ਮੌਕਾ ਮਿਲਿਆ। ਬਸ ਬਿਲਕੁਲ ਅੱਜ ਅਸੀਂ ਜਿਹੜੀ ਸਾਡੀ ਲੋਕ ਸਭਾ ਦੀ ਜੋਣ ਹੋਈ ਹੈ ਅੰਮ੍ਰਿਤਸਰ ਤੋਂ ਜਿੱਤੂ ਬਾਦਲ ਨੇ ਰਮਾਰਾਇ ਜੀ ਦੇਦਰਸ਼ਨ ਦੀ ਆਏ ਔਰ ਸ਼ੁਕਰਾਨਾ ਕਰਨਾ ਕਿਉਂਕਿ ਮੈਂ ਐਸਾ ਹੀ ਪਰਮਾਤਮਾ ਦੇ ਕਰਤੂਤ ਸ੍ਰੀ ਗੁਰੂ ਆਮਦਾਸ ਜੀ ਨੂੰ ਔਰ ਅੱਜ ਵੀ ਉਹਨਾਂ ਦਾ ਸ਼ੁਕਰਾਨਾ ਕਰਨਾ ਕਿਉਂਕਿ ਅੱਜ ਬਹੁਤ ਵੱਡੀ ਤੀਜੀ ਵਾਰ ਇਹਨਾਂ ਦੀ ਮਿਹਰ ਸਤਿਗੁਰੂ ਆਮਦਾਸ ਜੀ ਦੇ ਕਰੋ ਇੱਕ ਤੀਸਰੀ ਬਾਲ ਜਿਹੜਾ ਇਹਨਾਂ ਸੰਗਤਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਉਹਦੇ ਵਾਸਤੇ ਬਹੁਤ ਸਾਰਾ ਸ਼ੁਕਰਾਨਾ। ਤਾਂ ਇਹਨਾਂ ਸਾਇਡਿੰਗ ਬੜੀ ਵੱਡੀ ਦੇ ਨਾਲ ਪੰਜਾਬੇ ਚੱਲੇ ਨੰ। ਨੂੰ ਕਹਿਣਾ ਚਾਹੁੰਦਾ ਕਿਉਂਕਿ ਸੈਕੂਲਰ ਸੂਤ ਨੂੰ ਲੋਕਾਂ ਨੇ ਮਤਾ ਦਿੱਤੀ ਹੈ ਔਰ ਇਹਨਾਂ ਦੋਵਾਂ ਪਾਰਟੀਆਂ ਜਿਵੇਂ ਕਿ ਆਵਾਜ਼ੀ ਪਾਰਟੀ ਸਰਕਾਰ ਇੱਥੇ ਸੀ ਔਰ ਜਿਹੜੀ ਭਾਜਪਾ ਦੀ ਸਰਕਾਰ ਸੈਂਟਰ ਸੀ ਉਹ ਦੋਵਾਂ ਦੇ ਵਿਰੋਧ ਵਿੱਚ ਖਤਵਾ ਦਿੱਤਾ ਹੈ। ਪਰ ਉਹਨਾਂ ਨੇ ਇਹ ਜਿਹੜਾ ਸੈਕੂਲਰ ਜਿਹੜੀ ਸੂਤ ਸੀ ਉਹਨੂੰ ਉਹਨਾਂ ਤਰਜੀਹ ਦਿੱਤੀ ਹੈ ਜਿਹੜੇ ਫਿਰਕਾਪਰ ਤਰਮ ਦੇ ਨਾਲ ਜਿਹੜੀ ਰਾਜਨੀਤੀ ਜੀ ਉਹਨਾਂ ਨੂੰ ਉਹਨਾਂ ਨੇ ਪੰਜਾਬ ਨੇ ਲਕਾਰਿਆ ਔਰ ਇਸ ਦੇ ਵਿੱਚ ਜਿਹੜੀ ਇੰਡੀਆ ਲਾਈਨ ਦੀ ਬਸਤਾਰ ਜਣੀ ਹੈ ਉਹ ਬਣੇ ਪੰਜਾਬ ਵਿੱਚ ਆਮ ਜੀ ਤਾਂ ਔਰ ਵੀ ਉਹਨਾਂ ਕੋਲ ਵੀ ਲੋਕਾਂ ਦਾ ਬਦਲਣ ਦੇ ਨਹੀਂ ਦਿੱਤੇ ਕਿਉਂਕਿ ਉਹਨਾਂ ਨੇ ਝੂਠ ਝੂਠ ਬਹੁਤ ਜ਼ਿਆਦਾ ਮਾਰੇ ਸੀ ਉਹਨਾਂ ਨੇ ਇੰਨੇ ਝੂਠਾਂ ਦੇ ਨਾਲ ਬੰਦਾ ਨਹੀਂ ਜਿੱਤ ਪਾਉਂਦਾ ਤੋਂ ਇਸ ਕਰਕੇ ਹੀ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਲੋਕ ਪਰੇਖਿਆ ਸੀ ਔਰ ਉਸੇ ਪਰੇਖਿਆ ਨਹੀਂ ਜੇ ਕਾਰਮੀ ਲੋਕਾਂ ਨੇ ਉਹਨਾਂ ਦੇ ਵਿਰੋਧ ਕੀ ਹੋ ਤੇ ਇਹ ਵੀ ਬੰਨਵਾ ਲਓ ਤੁਸੀਂ ਬਲਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਮੁੱਦੇ ਗੁਰੂ ਨਗਰੀ ਦੇ ਉਹਨਾਂ ਸਾਰਿਆਂ ਦੇ ਉੱਤੇ ਗੱਲ ਕੀਤੀ ਜਾਏਗੀ ਪਰ ਅੱਗੇ ਨੂੰ ਵੱਧ ਯੋਰ ਲਾ ਕੇ ਅਨੁਸਾਰ ਦੇ ਕੰਮ ਜਿਹੜੇ ਕਰਾਏ